ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਟਰ ਸ਼੍ਰੀ ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਗਿੱਦੜਬਾਹਾ ਪੈ ਜਾਂਦੀ ਹੈ। ਇੱਕ ਟੌਪ ਦਾ ਨਗੀਨਾ ਵਿਖਾਉਣ ਲੱਗਿਆ ਦੋਸਤੋ, ਤੀਜਾ ਸੂਆ ਗੱਭਣ ਮੱਝ ਆ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਟੌਪ ਦਾ ਨਗੀਨਾ, ਬਹੁਤ ਰਾਜੀ ਪਲੀ ਹੈ ਤੇ ਚੰਗੇ ਦੋਸਤੋ ਥਣ ਹਵਾਨੇ ਵਾਲੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਵਧੀਆ ਜੀ।
ਠੀਕ ਆ। ਇੱਕ ਵਾਰੀ ਨਾਂ ਦੱਸਿਓ ਭਰਾ ਆਪਣਾ।
ਆਪਣਾ ਬਲਕਰਨ ਸਿੰਘ ਆ ਜੀ।
ਬਲਕਰਨ ਸਿੰਘ।
ਹਾਂਜੀ।
ਠੀਕ ਆ ਬਾਈ ਬਲਕਰਨ, ਆਪਣਾ ਨੰਬਰ ਵੀ ਦੱਸ ਦਿਓ।
ਆਪਣਾ 94643
94643
30203।
30203।
ਹਾਂਜੀ।
ਠੀਕ ਹੈ, ਇਹ ਨੰਬਰ ਆ। ਬਾਈ, ਮੱਝ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਆ ਜੀ।
ਘਰ ਦੀ ਆ ਆਪਣੇ?
ਹਾਂਜੀ, ਹਾਂਜੀ।
ਠੀਕ ਆ। ਤੇ ਮਗਰਲੇ ਸੂਏ ਬਾਈ, ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ?
15 ਕੁ ਲੀਟਰ ਚੋਇਆ ਜੀ ਅਸੀਂ।
15 ਕੁ ਲੀਟਰ ਚੋਇਆ ਹੋਇਆ।
ਹਾਂਜੀ।
ਠੀਕ ਆ। ਤੇ ਐਤਕੀਂ ਕੀ ਅਨੁਮਾਨ ਕਰਦੇ ਆ ਬਾਈ, ਕਿੰਨਾ ਕੁ ਕੱਢ ਦੂਗੀ?
ਇਹ 16-17 ਲੀਟਰ ਤਾਂ ਨਾਰਮਲੀ ਦੇ ਦੂਗੀ।
16-17 ਲੀਟਰ ਦੀ ਜੱਜਮੈਂਟ ਹੈਗੀ ਹੈ ਵੀ ਕੱਢ ਦੂਗੀ।
ਹਾਂਜੀ।
ਠੀਕ ਆ। ਸੀਮਨ ਵਗੈਰਾ ਦਾ ਪਤਾ ਹੈ ਬਈ ਕਿਹੜਾ ਲੱਗਿਆ ਹੁਣ?
ਸਰਕਾਰੀ ਸੀਮਨ ਦਾ ਲੱਗਿਆ ਜੀ।
ਸਰਕਾਰੀ ਸੀਮਨ ਲੱਗਿਆ ਹੋਇਆ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਹਜੇ ਲੈਂਦੀ ਆ ਜੀ ਹਫਤਾ 10 ਦਿਨ।
ਹਜੇ ਹਫਤਾ 10 ਦਿਨ ਲੈਂਦੀ ਹੈ। ਠੀਕ ਆ। ਲਓ ਵੀ ਸੱਜਣੋ, ਬਿਲਕੁਲ ਕੁੰਡਾ ਸਿੰਗ ਆ, ਸੋਹਣੇ ਕੱਦ ਕਾਠ ਵਾਲੀ ਦੋਸਤੋ ਮੱਝ ਆ, ਵੇਖ ਸਕਦੇ ਆ, ਰਾਜੀ ਭਲੀ ਆ, ਸੰਭਾਈ ਦੋਸਤੋ ਬਾਈ ਦੀ ਚੰਗੀ ਆ, ਚੰਗੀ ਸਿਹਤ ਆ ਦੋਸਤੋ, ਰਾਜੀ ਭਲੀ ਆ। ਥਣ ਹਵਾਨਾ ਦੋਸਤੋ ਬਹੁਤ ਸਾਫ਼ ਆ, ਇੱਕ ਵੀ ਵਾਲ ਦੋਸਤੋ ਜਿਹੜਾ ਇਹਦੇ ਸਰੀਰ ਦੇ ਉੱਤੇ ਚਿੱਟਾ ਹੈ ਨਹੀਂਗਾ, ਪੂਛ ਵੀ ਜਮਾਂ ਜੈਡ ਬਲੈਕ ਆ, ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਥਣਾਂ ਦਾ ਗੈਪ ਸਾਈਜ਼ ਦੋਸਤੋ ਬਹੁਤ ਸੋਹਣਾ, ਨੇੜੇ ਹੋ ਕੇ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ, ਬਿਲਕੁਲ ਸਾਫ਼ ਸੁਥਰਾ ਥਣ ਆ ਦੋਸਤੋ। ਐ ਚਾਰੇ ਦੋਸਤੋ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ ਲੱਗੇ ਹੋਏ ਆ, ਗੈਪ ਸੋਹਣਾ ਦੋਸਤੋ, ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ। ਬਾਕੀ ਦੋਸਤੋ ਹਫਤਾ 10 ਦਿਨ ਬਾਈਆਂ ਦਾ ਸੂਣ ਦੇ ਵਿੱਚ ਦੋਸਤੋ ਬਾਕੀ ਹੈ ਇਹਦੇ। ਥਣ ਹਵਾਨਾ ਦੋਸਤੋ ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਵਾ ਦਿੰਨੇ ਆ, ਬਿਲਕੁਲ ਸਾਫ਼ ਸੁਥਰਾ ਵੇਖ ਸਕਦੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਸਾਫ਼ ਸੁਥਰਾ ਥਣ ਆ ਦੋਸਤੋ, ਗੈਪ ਚੰਗਾ ਥਣਾਂ ਦੇ ਵਿੱਚ ਵੇਖ ਸਕਦੇ ਆ। ਤੇ ਬਾਕੀ ਦੋਸਤੋ ਰਾਜੀ ਪਲੀ ਬਹੁਤ ਆ, ਵੇਖ ਸਕਦੇ ਆ। ਤੇ ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹੁਣ ਹਵਾਨੇ ਦੀ ਜਿਹੜੀ ਹੋਰ ਵੀ ਜੱਜਮੈਂਟ ਹੋ ਜਾਣੀ ਹੈ, ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਖ ਸਕਦੇ ਆ, ਬਹੁਤ ਰਾਜੀ ਪਲੀ ਤੇ ਸਾਫ਼ ਸੁਥਰਾ ਹਵਾਨਾ ਦੋਸਤੋ ਵੇਖ ਸਕਦੇ ਆ। ਤੋਰੀਂ ਬਈ ਮਾੜਾ। ਵੇਖ ਸਕਦੇ ਆ ਦੋਸਤੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਆ ਜਿਹੜੀ ਲਾ ਲੈਣੀ ਹੈ ਦੋਸਤੋ।
ਦੇਖ ਸਕਦੇ ਆ ਦੋਸਤੋ, ਮਗਰਲੇ ਪਾਸੇ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਤੇ ਬਾਕੀ ਦੋਸਤੋ ਹਫਤਾ 10 ਦਿਨ ਸੂਣ ਦੇ ਵਿੱਚ ਬਾਕੀ ਆ। ਘਰੇਲੂ ਪਰਿਵਾਰ ਆ ਦੋਸਤੋ ਬਾਈ ਦਾ, ਖੇਤੀਬਾੜੀ ਦਾ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ ਦੋਸਤੋ। ਸੋਹਣੀ ਦੋਸਤੋ ਝੋਟੀ ਆ, ਦੇਖ ਸਕਦੇ ਆ। ਜੇ ਵੀਰ ਦੋਸਤੋ ਕੋਈ ਸ਼ੌਂਕ ਨਾਲ ਸਾਂਭਣ ਨੂੰ ਲੈਂਦਾ, ਚੰਗੀ ਦੋਸਤੋ ਝੋਟੀ ਆ, ਸੋਹਣੇ ਬੱਚੇ ਦੋਸਤੋ ਤਿਆਰ ਕਰਨ ਦੇ ਕਾਬਲ ਆ। ਬੰਨ ਲਾ ਬਈ। ਕੀ ਮੁੱਲ ਕਰਾਂਗੇ ਬਈ ਇਹਦਾ?
ਵੀਰੇ ਦਾ 1,75 ਲੈਣਾ।
1,75,000?
ਹਾਂਜੀ।
ਕੋਈ ਥੋੜਾ ਬਹੁਤਾ ਬਾਈ ਮਾਣ ਤਾਨ?
ਮਾਣ ਤਾਨ ਕਰ ਦਾਂਗੇ।
ਲਓ ਵੀ ਸੱਜਣੋ, 1,75,000 ਰੁਪਏ ਬਾਈ ਨੇ ਡਿਮਾਂਡ ਮੰਗੀ ਆ। ਬਾਕੀ ਦੋਸਤੋ ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਜਿੰਨੇ ਦੀ ਤੁਹਾਨੂੰ ਜੱਚਦੀ ਹੈ ਤੁਸੀਂ ਇੱਥੇ ਆਓ, ਤਸੱਲੀ ਕਰੋ, ਬਾਈ ਨਾਲ ਸੌਦਾ ਕਰ ਲਓ। ਇਹ ਨੰਬਰ ਸਕਰੀਨ ਤੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।